ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਇਹ ਵੀਡੀਓ ਖਾਸ ਤੌਰ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰਿਓ। ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲਾਂ ਜਿਹੜੀਆਂ ਕਾਫੀ ਵੀਡੀਓ ਆ ਆਪਣੇ ਚੈਨਲ ਦੇ ਉੱਪਰ ਅਪਲੋਡ ਨੇ ਇਸ ਘਰੋਂ। ਗੱਲ ਕਰਦੇ ਹਾਂ ਦੋਸਤੋ, ਪਿੰਡ ਅਲਗੋਂ ਦੇ ਵਿੱਚ ਪਹੁੰਚੇ ਹਾਂ। ਅਲਗੋਂ ਕੋਠੀ ਪਿੰਡ ਤੁਸੀਂ ਜਿਹੜੀ ਵਿਜ਼ਿਟ ਕਰਨੀ ਹੈਗੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਆ, ਬਿਲਕੁਲ ਜਿਹੜਾ ਦੋਸਤੋ ਭਿੱਖੀ ਪਿੰਡ ਤੋਂ ਖੇਮਕਰਨ ਆਪਾਂ ਰੋਡ ਆਉਣੇ ਆ ਤੇ ਰਸਤੇ ਵਿੱਚ ਅਲਗੋਂ ਕੋਠੀ ਅੱਡਾ, ਅਲਗੋਂ ਕੋਠੀ ਤੋਂ ਅਗਲੇ ਪਾਸੇ ਤੁਸੀਂ ਜਿਹੜੀ ਟਰਨ ਲੈਣੀ ਹੈਗੀ ਆ। ਨੰਬਰ ਜਿਹੜੇ ਆ ਵੀਰ ਸੁਖਬੀਰ ਉਹਨਾਂ ਦੇ ਬਿਲਕੁਲ ਚੱਲਦੇ ਕਰ ਦਾਂਗੇ। ਵੀਰ ਸੁਖਬੀਰ ਤੇ ਜਗਰੂਪ ਬਾਈ ਦੇ ਘਰੇ ਆਏ ਆ। ਪਸ਼ੂ ਜਿਹੜੇ ਆ ਦੋਸਤੋ ਅੱਜ ਤੁਹਾਨੂੰ ਤਿੰਨ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਮੱਝਾਂ ਝੋਟੀਆਂ ਹੋਣਗੀਆਂ, ਨਵੀਆਂ ਮੱਝਾਂ ਝੋਟੀਆਂ ਹੋਣਗੀਆਂ, ਕੋਈ ਪਹਿਲਣਾ ਦੂਜਣਾ ਹੋਣਗੀਆਂ। ਠੀਕ ਆ, ਅੱਜ 13 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਿਓ, ਤਕਰੀਬਨ 11:30 ਵਜੇ ਦਾ ਜਿਹੜਾ ਦੋਸਤੋ ਟਾਈਮ ਹੈਗਾ ਮਾਰਨਿੰਗ ਦਾ। ਠੀਕ ਆ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਵੀਰ ਆਪਾਂ ਸੁਖਬੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਖਾਸ ਤੌਰ ਤੇ ਜੇਕਰ ਪਸ਼ੂ ਢੁੱਕਿਆ ਬਿਲਕੁਲ ਤੁਸੀਂ ਲੈਣਾ ਚਾਹੁੰਦੇ ਹੋ ਤੇ ਤਿੱਪ ਕੇ ਤਸੱਲੀ ਕਰ ਲਿਓ, ਚੌਂ ਥਣਾਂ ਦੀ ਆਪਦੀ ਨਰਖ ਪਰਖਾ ਤਸੱਲੀ ਕਰਨ ਤੋਂ ਬਾਅਦ ਸੌਦਾ ਕਰਿਓ। ਇੱਕ ਝੋਟੀ ਸੂਈ ਆ, ਬਿਲਕੁਲ ਬੌਲਾ ਤੁਸੀਂ ਚੋ ਕੇ ਵੇਖ ਸਕਦੇ ਹੋ, ਮਗਰ ਕੱਟੀ ਆ। ਪ੍ਰੋਪਰ ਗੱਲਬਾਤ ਆਪਾਂ ਕਰਦੇ ਆ, ਆਓ ਚੱਲਦੇ ਆ ਵੀਰ ਸੁਖਬੀਰ ਦੇ ਕੋਲ। ਸਭ ਤੋਂ ਪਹਿਲਾਂ ਵੀਰ ਸੁਖਬੀਰ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਕਾਇਮ, ਤੁਸੀਂ ਆਪਦੇ ਸੁਣਾਓ।
ਠੀਕ ਠਾਕ, ਵਧੀਆ ਵੀਰ ਜੀ।
ਅੱਜ ਵੀਰੇ ਪਸ਼ੂ ਕਿੰਨੇ ਵਿਕਾਊ ਆ?
ਅੱਜ ਆਪਣੇ ਕੋਲ ਵੀਰੇ ਤਿੰਨ ਪਸ਼ੂ ਆ, ਇੱਕ ਪਹਿਲਣ ਝੋਟੀ ਸੂਈ ਆ, ਦੋ ਦੂਜੇ ਸੂਏ ਗੱਭਣਾਂ ਨੇ।
ਠੀਕ ਆ, ਠੀਕ ਆ।
ਹਾਂਜੀ।
ਪਸ਼ੂ ਉਦਣ ਵਾਲੇ ਵੀ ਵਧੀਆ ਚੜਾਈ ਹੋ ਗਈ ਫਿਰ।
ਹਾਂਜੀ ਵੀਰ ਜੀ, ਉਧਰ ਵਾਲੇ ਪਸ਼ੂ ਉਦਾਂ ਹੀ ਵੇਚ ਗਏ ਸੀ, ਉਹ ਵੀਡੀਓ ਦੇ ਨਾਲ ਆਪਾਂ ਤਿੰਨ ਚਾਰ ਪਸ਼ੂ ਹੋਰ ਵੇਚਤੇ।
ਝੋਟੀਆਂ ਮੱਝਾਂ ਵੀ ਚੰਗੀਆਂ ਸੀ। ਠੀਕ ਆ, ਪਸ਼ੂ ਅੱਜ ਵੀ ਚੰਗੇ ਆ, ਅੱਜ ਵੀ ਚੰਗੇ ਆਪਾਂ ਪ੍ਰੋਪਰ ਦਿਖਾ ਦਿੰਦੇ ਆ ਵੀਰਾਂ ਨੂੰ, ਸਮਝ ਆਉਣ ਵਾਲੇ ਪਸ਼ੂ ਆ।
ਹਾਂਜੀ, ਚੰਗੇ ਸੀ ਪਸ਼ੂ। ਪਸ਼ੂ ਅੱਜ ਵੀ ਚੰਗੇ ਵੀਰ ਜੀ।
ਸੋ ਦੋਸਤੋ ਚੰਗੇ ਲੱਗਣਗੇ, ਝੋਟੀਆਂ ਮੱਝਾਂ ਹੋਣਗੀਆਂ, ਨਵੀਆਂ ਹੋਣਗੀਆਂ, ਪਹਿਲਣਾ ਦੂਜਣਾ। ਤੇ ਪਹਿਲੇ ਨੰਬਰ ਤੇ ਵੀਰ ਸੁਖਬੀਰ ਆ ਜਾ ਕਰੀਏ ਗੱਲਬਾਤ। ਇਹ ਸੂਈ ਸਵਾਈ ਜਿਹੜੀ ਆਪਾਂ ਝੋਟੀ ਇਹ ਦਿਖਾਈਏ ਜੀ।
ਇਹ ਪਹਿਲਾ ਸੂਆ ਸੂਈ ਆ ਵੀਰ ਜੀ ਝੋਟੀ, ਬੜੀ ਠੰਡੀ ਧੀਰੀ ਝੋਟੀ ਆ।
ਜੀ
ਅੱਜ ਸਵੇਰੇ ਕੋਈ ਤਕਰੀਬਨ 6 ਵਜੇ ਸੂਈ ਆ ਜੀ, ਤੇ ਜੇਰ ਵੀ ਪਾ ਕੇ ਕੰਪਲੀਟ ਆ, ਉਹ ਸਾਹਮਣੇ ਜੇਰ ਪਈ ਆ, ਤੇ ਬੜੀ ਠੰਡੀ ਧੀਰੀ ਆ ਜੀ।
ਜੀ ਜੀ, ਠੀਕ ਆ।
ਹਾਂਜੀ, ਅੱਜ 6 ਵਜੇ ਸੂਈ ਆ ਜੀ ਸਵੇਰੇ।
ਅੱਜ ਮਾਰਨਿੰਗ ਕਿੰਨੇ ਟਾਈਮ ਤੋਂ ਸੂਈ? 6 ਵਜੇ ਸਵੇਰੇ ਦੋਸਤੋ ਸੂਈ ਅੱਜ 13 ਮਾਰਚ ਨੂੰ, ਤੁਸੀਂ ਜ਼ਰੂਰ ਨੋਟ ਕਰ ਲਓ। ਸਵੇਰੇ 6 ਵਜੇ ਸੂਈ ਆ।
ਥੋੜੀ ਭਾਲ ਹੈਗੀ ਆ, ਬਾਕੀ ਥਣ ਥੁਣ ਬੜੇ ਸਿੱਧੇ ਵਧੀਆ ਝੋਟੀ ਦੇ।
ਹਾਂਜੀ, ਆ ਕਰੋ ਚੈੱਕ ਜੀ।
ਬਹਿਣੀ ਵਾਲੇ ਪਾਸੇ
ਠੀਕ ਆ, ਵਿੱਥਾਂ ਵਿਰਲਾ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਸੋਹਣੀਆਂ ਹੈਗੀਆਂ ਨੇ। ਪਹਿਲਣ ਝੋਟੀ ਆ ਤੇ ਮਗਰ ਜਿਹੜਾ ਬੱਚਾ ਫੀਮੇਲ ਕਾਫ ਆ, ਆ ਵੇਖ ਸਕਦੇ ਹੋ ਕੱਟੀ ਹੈਗੀ ਨਾਲ। ਠੀਕ ਆ,
ਨਿੱਕੇ ਸਿੰਗ ਦੀ ਸ਼ੌਕੀਨ ਝੋਟੀ ਆ ਵੀਰ ਜੀ।
ਆਹ ਦੇਖੋ, ਆਹ ਫੇਸ ਕੁਆਲਿਟੀ 'ਚ ਬਿਲਕੁਲ ਛੋਟਾ ਜਿਹਾ ਸਿੰਗ ਆ। ਠੀਕ ਹੈ, ਰਿੰਗ ਸਿੰਗ ਆਪਾਂ ਕਹਿ ਸਕਦੇ ਵੀ ਨਿੱਕਾ ਜਿਹਾ ਸਿੰਗ ਆ ਝੋਟੀ ਤੇ ਲੱਗਾ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਤੇ <clears throat> ਜੇਰ ਪ੍ਰੋਪਰ ਪੈ ਗਈ ਆ, ਕੋਈ 10 ਕੁ ਵਜੇ ਪੈ ਗਈ ਸੀ ਜੇਰ ਜੀ।
ਹਾਂਜੀ, ਪੈ ਗਈ ਜੀ, 10 ਤੋਂ ਪਹਿਲਾਂ ਹੀ ਪਾਤੀ ਸੀ ਉਹਦੀ।
ਠੀਕ ਆ ਜੀ, ਆਹ ਵੇਖੋ, ਬਾਕੀ ਭਲ ਭੁਲ ਜਿਹੜੀ ਆ ਦੋਸਤੋ, ਪਹਿਲਾਂ ਝੋਟੀਆਂ ਨਾਰਮਲ ਹੁੰਦੀ ਆ, ਥੋੜ੍ਹੀ ਪਾ ਜਾਂਦੀ ਕਿਉਂਕਿ ਅਜੇ ਤਾਜ਼ੀ ਸੂਈ ਆ। ਥੋੜ੍ਹੀ ਜਿਹੀ ਭਲ ਜ਼ਰੂਰ ਤੁਹਾਨੂੰ ਮਹਿਸੂਸ ਹੋਵੇਗੀ, ਠੀਕ ਆ। ਅੱਗੇ ਧੁੰਨ 'ਤੇ ਵੀ ਹੈਗੀ ਆ ਤੇ ਬੈਕ ਸਾਈਡ 'ਤੇ ਵੀ ਥੋੜ੍ਹੀ ਭਲ ਜਿਹੜੀ ਨਜ਼ਰ ਆਵੇਗੀ। ਬਾਕੀ ਥਣਾਂ ਥੁਣਾਂ ਦੀ ਸਫਾਈ ਤੁਸੀਂ ਵੇਖ ਸਕਦੇ ਹੋ, ਜਿਹੋ ਜਿਹੀ ਝੋਟੀ ਉੱਪਰੋਂ ਸਫਾਈ ਦੇ ਵਿੱਚ ਆ, ਠੀਕ ਆ, ਤੇ ਉਹੋ ਜਿਹਾ ਹਵਾਨਾ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ, ਲੇਪਟੀ ਸੋਹਣੀ ਆ ਝੋਟੀ ਦੀ। ਉਲਟ ਬਹਿਣੀ ਵਾਲੇ ਪਾਸੇ ਤੋਂ ਵੇਖੋ ਥਣ, ਆਹ ਕਰੋ ਚੈੱਕ ਜੀ।
ਬੜੀ ਸੀਲ ਸਲੱਗ ਠੰਡੀ ਧੀਰੀ ਵੀਰ ਜੀ, ਭਾਵੇਂ ਐਂ ਬਹਿ ਜਾਓ ਝੋਟੀ ਦੇ ਥੱਲੇ। ਵੇਖੋ, ਬੜੀ ਸੀਲ ਝੋਟੀ ਆ।
ਆਹ ਦੇਖੋ ਜੀ,
ਆਹ ਵੇਖੋ ਜੀ।
ਆਹ ਵੇਖੋ ਭਰਾ ਪੂਰਾ ਅਗਲੇ ਥਣਾਂ ਦਾ ਜੀ, ਠੀਕ ਆ। ਆਹ ਮਗਰਲੇ ਥਣਾਂ ਦਾ ਵੇਖੋ। ਠੀਕ ਹੈ ਜੀ, ਠੀਕ ਹੈ। ਪਹਿਲਾਂ ਝੋਟੀ ਅਸਲ ਦੇ ਵਿੱਚ ਉਦੋਂ ਪਾਸ ਹੁੰਦੀ ਹੈ ਬਈ ਜਦੋਂ ਸੂ ਪਏ, ਜੇਰ ਪੈ ਜੇ, ਉਸ ਤੋਂ ਬਾਅਦ ਚੁਆਈ ਜਿਹੜੀ ਬਿਲਕੁਲ ਫਿੱਟ ਠੰਡੀ ਧੀਰੀ ਨਿਕਲੇ।
ਸੂ ਕੇ ਬੱਚਾ ਚੱਲ ਚਵਾਈ ਕਰ ਲੈ ਜੀ। ਹਾਂਜੀ, ਠੰਡੀ ਧੀਰੀ, ਬੜੀ ਸੀਲ ਸਲੱਗ ਝੋਟੀ ਹੈ ਜੀ।
ਪੂਰੀਆਂ ਪੂਰੀਆਂ ਹਰ ਇੱਕ ਤਰ੍ਹਾਂ ਦੀਆਂ ਕੁਆਲਿਟੀਆਂ ਕਰਮਾਂ ਵਾਲੀ ਦੇ ਵਿੱਚ ਮੌਜੂਦ ਆ।
ਹਾਂਜੀ,
ਠੀਕ ਆ। ਆਹ ਦੇਖੋ ਦੋਸਤੋ, ਮੈਂ ਥੋੜ੍ਹੀ ਦੂਰੀ ਤੋਂ ਵੀ ਦਿਖਾ ਦਿੰਦਾ ਕੱਦ ਕਾਠੀ ਜਿਹੜਾ ਤੁਸੀਂ ਬਿਲਕੁਲ ਚੰਗੀ ਸੋਹਣੀ ਹਾਈਟ ਆ।
ਚੰਗੀ ਹਾਈਟ ਦੀ ਝੋਟੀ ਹੈ ਜੀ, ਛੋਟੀ ਨਹੀਂ।
ਆਹ ਕਰੋ ਚੈੱਕ। ਤੇ ਸੁਖਬੀਰ ਵੀਰ, ਕੀ ਲੈ ਦੇ ਮੁੱਲ ਕੀ ਦਾ?
ਇਹਦਾ ਮੁੱਲ ਵੀਰ ਜੀ 76,000, 2000 ਛੋਟ, 74 ਦੀ ਦੇ ਦਾਂਗੇ।
ਹਾਂਜੀ, 74 ਦੀ ਹੁੰਦੀ ਆ।
74 ਦੀ ਦੇ ਦਾਂਗੇ ਜੀ।
ਠੀਕ ਆ, 74 ਦੇ ਵਿੱਚੋਂ ਜ਼ਰੂਰ ਕਰਨਾ ਜੀ, ਜ਼ਰੂਰ ਕਰਨਾ।
ਵਿੱਚੋਂ ਛੋਟ ਛੱਪਾ ਕਰਾਂਗੇ ਘਰ ਆਇਆਂ ਦਾ ਜੀ। ਹਾਂਜੀ, ਥੋੜਾ ਬਹੁਤ ਕਰਾਂਗੇ ਛੋਟ ਛਾੜੀ ਕਰਾਂਗੇ।
76,000 ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ। 74,000 ਦੀ ਜਿਹੜੀ ਝੋਟੀ ਦੇ ਲੈ ਹੋਵੇਗੀ, ਤਾਜ਼ੀ ਸੂਈ ਆ, ਕੋਈ ਚਿੰਤਾ ਵਾਲੀ ਤਾਂ ਅੱਗੇ ਗੱਲ ਨਹੀਂ ਰਹਿ ਗਈ।
ਗੱਲ ਹੀ ਨਹੀਂ ਕੋਈ ਚਿੰਤਾ ਵਾਲੀ ਹੈਗੀ ਜੀ।
ਠੀਕ ਆ। ਜੇਰ ਪ੍ਰੋਪਰ ਪੈ ਗਈ ਆ, ਜੇਰ ਮੈਂ ਦਿਖਾ ਦੇਣਾ, ਆਜੋ ਜੀ।
ਵੀਰ ਜੀ ਹੋਰ ਪੈ ਸਾਰੀ।
ਹਾਂ, ਤਾਂ ਜੋਰ ਜਿਹੜੀ ਆ ਦੋਸਤੋ ਕੰਪਲੀਟ ਪੈ ਗਈ ਆ, ਠੀਕ ਆ।
ਹਾਂਜੀ
ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਤੇ ਬਾਕੀ ਆਪਦੀ ਤਸੱਲੀ ਜਿਹੜੀ ਆ ਨਰਕ ਪਰਖਾ ਉਹ ਵੀ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਆ। ਸੋਏ ਸਵਾਏ ਪਸ਼ੂ ਦੀ ਆ, ਇੱਕ ਟਾਈਮ ਦੀ ਦੋ ਟਾਈਮ ਦੀ ਜਿੰਨੀ ਮਰਜ਼ੀ ਭਰਾ ਕੇ ਵੇਖਿਓ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰਿਓ।
ਹਾਂਜੀ।
ਸੁਖਬੀਰ ਵੀਰੇ, ਅਗਲੀ ਇਸ ਮੱਝ ਦੀ ਕੀ ਡਿਟੇਲ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣ ਵਾਲੀ ਹੈ ਜੀ।
ਦੂਜਾ ਨੇ ਨਾ ਜੀ,
ਦੂਜਾ ਸੂਆ ਸੂਣਾ, ਬੜੀ ਸੀਲ ਸਲੱਗ ਠੰਡੀ ਧੀਰੀ ਹੈ ਜੀ ਵੀਰ ਜੀ ਇਹ ਵੀ ਝੋਟੀ ਆ। ਬੜੀ ਠੰਡੀ ਧੀਰੀ, ਬੜੀ ਜ਼ਿਆਦਾ ਸਫਾਈ ਜੀ ਹੈ ਝੋਟੀ।
ਹਵਾਨਾ ਵੂਨਾ ਪੂਰਾ ਸਫਾਈ ਦੇ ਵਿੱਚ ਆ ਇਹਦਾ ਵੀ, ਠੀਕ ਆ। ਬਿਲਕੁਲ ਜਿਹੜਾ ਦੋਸਤੋ ਤਿੱਖਾ ਨੋਕ ਵਾਲਾ ਥਣ ਲੱਗਾ, ਵਿੱਥਾਂ ਵਿਰਲਾ ਤੁਸੀਂ ਜਿਹੜੀਆਂ ਨਾਰਮਲ ਵੇਖ ਸਕਦੇ ਹੋ, ਸੋਹਣੀ ਵਿੱਥ ਵਿਰਲ ਹੈਗੀ ਆ, ਠੀਕ ਆ। ਜਿੰਨੀਆਂ ਵੀ ਹੈਗੀਆਂ ਨੇ ਪ੍ਰੋਪਰ ਸੋਹਣੀਆਂ ਨੇ।
ਝੋਟੀ ਦੀ ਹਾਈਟ ਵਿਖਾਓ ਵੀਰ ਜੀ ਕਿੱਡੀ ਆ।
ਹਾਈਟ ਹੂਟ ਵੇਖੋ ਤੁਸੀਂ, ਫੁੱਲ ਹਾਈਟ ਦੇ ਵਿੱਚ ਆ।
ਹਾਂਜੀ,
ਤਾਂ ਪੁੱਠਾ ਪਾਠਾ ਵੇਖੋ, ਚੜਾਈ ਥੱਬਿਆਂ ਦੇ ਥੱਬੇ ਆਵੇ। ਆਹ ਕਰੋ ਚੈੱਕ ਮੇਰਾ ਵੀਰ, ਠੀਕ ਆ। ਤੇ ਪਤਲੀ ਜਿਹੀ ਚਮੜੀ ਆ ਤੇ ਆਹ ਫੇਸ ਕੁਆਲਿਟੀ ਦੇਖੋ,
ਫੇਸ ਕੁਆਲਿਟੀ ਵੇਖੋ, ਪਤਲਾ ਮੂੰਹ ਵੀਰ ਜੀ, ਦੂਜਾ ਸੂਆ।
ਆਹ ਕਰੋ ਚੈੱਕ, ਆਹ ਦੇਖੋ ਜੀ, ਠੀਕ ਆ। ਤੇ ਇਹਨੂੰ ਖੋਲ ਕੇ ਆਪਾਂ ਤੋਰੀਏ ਬਾਈ ਸੁਖਬੀਰ। ਦੂਜਾ ਸੂਆ ਸੂਣ ਵਾਲੀ ਹੈ ਤੇ ਦਿਨ ਕਿੰਨੇ ਕੁ ਬਾਕੀ ਹੈ ਜੇ?
ਹਾਂਜੀ, ਦੂਜਾ ਦਿਨ 10 ਲੈ ਜੂ ਵੀਰ ਜੀ।
10 ਕੁ ਦਿਨ ਲੈ ਜੂਗੀ। ਫੁੱਲ ਹਾਈਟ ਦੇ ਵਿੱਚ ਆ। ਹਾਈਟ ਹੂਟ ਜਿਹੜੀ ਦੋਸਤੋ ਮੀਡੀਅਮ ਤੋਂ ਪਲੱਸ ਨੂੰ ਆ, ਤਾਂ ਨੂੰ ਜਾਂਦੀ ਹੈ, ਜਿੰਨੀ ਮਰਜ਼ੀ ਮੰਨ ਲਓ। ਜਦੋਂ ਮੀਡੀਅਮ ਆਪਾਂ ਕਹਿ ਦਿੰਦੇ ਹਾਂ ਤੇ ਵੱਡੀਆਂ ਝੋਟੀਆਂ ਦੇ ਵਿੱਚ ਜਿਹੜੀ ਹਾਈਟ ਪੈ ਜਾਂਦੀ ਆ। ਹਾਂਜੀ, ਮੋੜੋ ਜੀ।
ਠੀਕ ਆ। ਆਹ ਬੈਕ ਸਾਈਡ ਤੋਂ ਜੇ ਜਿਹੜੇ ਮਰਜ਼ੀ ਪਾਸਿਓਂ ਦੇਖ ਲਓ ਦੋਸਤੋ, ਸੱਜੇ ਖੱਬਿਓਂ ਮਗਰਲੇ ਪਾਸੇ ਦੇਖ ਲਓ, ਇੱਕੋ ਜਿਹਾ ਹਵਾਨਾ, ਇੱਕੋ ਜਿਹੇ ਥਣ ਆ, ਬਰਾਬਰਤਾ ਪੂਰੀ ਹੈ ਥਣਾਂ ਦੇ ਵਿੱਚ, ਸਾਈਜ਼ ਇੱਕੋ ਜਿਹਾ ਹੈਗਾ। ਤੇ ਬਾਕੀ ਸੁਖਬੀਰ ਵੀਰੇ, ਪਹਿਲੇ ਸੂਏ ਕੁਛ ਜਿਵੇਂ 10 11 10 11 ਦੀ ਨਾਰਮਲ ਚਵਾਈ ਕਰਾਈ ਹੋਣੀ ਇਸ ਨੂੰ?
ਹਾਂਜੀ, 10 11 ਲੀਟਰ ਦੀ ਚਵਾਈ ਕਰਾਈ ਪਹਿਲੇ ਸੂਏ ਨੇ।
ਠੀਕ ਆ,
ਅੱਗੇ ਦੂਜਾ ਸੂਆ ਸੂਣਾ, 10 ਕੁ ਦਿਨ ਬਾਕੀ ਹੈ ਜੀ ਇਹਦੇ।
10 ਕੁ ਦਿਨ ਬਾਕੀ ਹੈ।
ਹਾਂਜੀ।
ਤੇ ਕੀ ਲੈ ਦੇ ਕੀ ਕਰਦੇ, ਡਿਮਾਂਡ ਕੀ ਹੈ?
ਮੁੱਲ ਜੋ ਵੀਰ ਜੀ ਮਰਜ਼ੀ ਕਰ ਲਈਏ, 85,000 ਦੀ ਝੋਟੀ ਦੇ ਦਿਆਂਗੇ, ਵਿੱਚ ਥੋੜਾ ਬਹੁਤ ਮਾਣ ਤਾਨ ਕਰਾਂਗੇ। 84 ਦੀ ਦੇ ਦਿਆਂਗੇ।
85 ਦੇ ਵਿੱਚ। ਅੱਛਾ ਜੀ, 84 ਦੀ,
ਹਾਂਜੀ। ਹਾਂਜੀ, 84 ਵਿੱਚ ਛੋਟ ਕਰਾਂਗੇ।
84 ਦੇ ਵਿੱਚੋਂ, 84 ਦੇ ਵਿੱਚੋਂ ਜਿਹੜਾ ਦੋਸਤੋ ਛੋਟ ਹੋ ਜਾਏਗੀ, ਠੀਕ ਆ।
ਹਾਂਜੀ।
ਮੌਕੇ ਦੀ ਆ ਛੋਟ। ਕੋਈ ਵੀ ਵੀਰ ਜਦੋਂ ਸੌਦਾ ਕਰਦੇ ਆ, ਆਪਾਂ ਘਰੇ ਵਿਜ਼ਿਟ ਕਰਦੇ ਆ, ਤਸੱਲੀ ਪਹਿਲਾਂ ਕਰ ਲਿਓ। ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਤਸੱਲੀ ਜ਼ਰੂਰ ਕਰ ਲਿਓ। ਮੇਨ ਗੱਲ ਥਣਾਂ ਦੀ ਹੁੰਦੀ ਏ, ਟਿੱਪ ਕੇ ਵੇਖ ਲਿਓ, ਇੱਕੋ ਜਿਹਾ ਸ਼ਹਿਦ ਵੇਖ ਲਿਓ, ਠੀਕ ਆ। ਉਸ ਤੋਂ ਬਾਅਦ ਜਿਹੜੀ ਤੁਸੀਂ ਆ ਸੌਦੇ ਦੀ ਗੱਲ ਕਰ ਸਕਦੇ ਹੋ। ਝੋਟੀ ਚੰਗੀ ਆ, ਕੋਈ ਕਹਿਣ ਦੀ ਗੱਲ ਨਹੀਂ, ਪੁੱਠੇ ਪਾਠੇ ਦੀ ਚੜਾਈ ਬੜੀ ਆ। ਇੱਕ ਵਾਰੀ ਬੈਕ ਸਾਈਡ ਤੋਂ ਮੈਂ ਤੁਹਾਨੂੰ ਫਿਰ ਦਿਖਾ ਦਿੰਦਾ। ਉਸ ਤੋਂ ਬਾਅਦ ਇੱਕ ਹੋਰ ਜਿਹੜੀ ਝੋਟੀ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਕਰੋ ਚੈੱਕ ਜੀ, ਠੀਕ ਆ। ਥਣ ਥੁਣ ਜਿਹੜਾ ਦੋਸਤੋ ਪੂਰਾ ਕਹਿਰ ਦਾ, ਲੋਹੜਿਆਂ ਦਾ ਥਣ ਲੱਗਾ ਝੋਟੀ ਦੇ, ਬਿਲਕੁਲ ਸਫਾਈ ਦੇ ਵਿੱਚ ਆ। 84,000 ਦੀ ਲੈ ਦੇ ਹੋਵੇਗੀ, 85,000 ਡਿਮਾਂਡ ਆ ਇਸ ਝੋਟੀ ਦੀ। ਇਸ ਤੋਂ ਬਾਅਦ ਬਈ ਸੁਖਬੀਰ, ਇਹ ਲਾਸਟ ਤੇ ਆਪਣੇ ਕੋਲ ਵੀਰੇ ਵੀ ਝੋਟੀ ਆ ਗਈ, ਪਹਿਲਾਂ ਨਹੀਂ ਸੂਣੀ ਹੈ?
ਨਹੀਂ ਵੀਰ ਜੀ, ਇਹ ਦੂਜਾ ਸੂਆ ਝੋਟੀ ਸੂਣੀ। ਫੇਸ ਕੁਆਲਿਟੀ ਤੇ ਵੇਖੋ, ਐ ਸ਼ਕੀਨ ਨਿੱਕਾ ਸਿੰਗ ਲੱਗਾ ਜੀ।
ਦੂਜੇ ਸੂਏ ਅੱਜ ਪਹਿਲਾਂ ਨਾ ਦੂਜੇ ਨਾਲ ਇਕੱਠੀਆਂ ਕਰਤੀਆਂ ਜੀ, ਠੀਕ ਆ।
ਹਾਂਜੀ ਹਾਂਜੀ। ਵੀਰ ਜੀ, ਡੰਗਰ ਆਪਾਂ ਨਵਾਂ ਹੀ ਲੈਣੇ ਆ।
ਅੱਗੇ ਬਾਈ ਸੁਖਬੀਰ ਐਂ ਗੱਲ ਵੀ ਜਿਹੜਾ ਅੱਗੇ ਲੈ ਕੇ ਜਾਵੇ ਕੋਈ 2-3 ਸੂਏ ਪੀਵੇ ਸਹੀ।
ਦੋ ਚਾਰ ਸੌ ਚੋਵੇ ਨੂੰ।
ਇੱਕ ਪਸ਼ੂ ਬੁੱਢਾ ਵਡੇਰਾ ਦੇ ਦੇਣਾ, ਬਾਅਦ ਚ ਬੰਦਾ ਇੱਕ ਸੂਆ ਪੀ ਕੇ ਬੜਾ ਔਖੇ ਸੌਖੇ ਹੋ ਕੇ ਇੱਕ ਸੂਆ ਪੀਂਦਾ, ਵੇਚਣਾ ਪੈਂਦਾ।
ਹਾਂਜੀ। ਔਖੇ ਹੋ ਕੇ ਫੇਰ ਵੇਚਣਾ ਪੈਂਦਾ ਜੀ। ਹਾਂਜੀ।
ਤੇ ਇਹ ਦੂਜਾ ਸੂਆ ਇਹਨੇ ਸੂਣਾ।
ਹਾਂਜੀ।
ਦਿਨ ਦੱਸ ਦੋ ਵੀ ਤੇ ਕਿੰਨੇ ਕਰੈਕਟ ਪਏ ਹਜੇ ਬਾਕੀ?
ਇਹਦੇ ਵੀਰ ਜੀ ਕੋਈ 10 ਕੁ ਦਿਨ ਬਾਕੀ ਹੈ ਝੋਟੀ ਦੇ।
10 ਕੁ ਦਿਨ ਬਾਕੀ ਹੈ, ਠੀਕ ਆ।
ਹਾਂਜੀ।
ਝੋਟੀ ਹੈ ਕੱਦ ਕਾਠ ਦੀ ਪਈ ਉਹਨਾਂ ਤੋਂ ਵੀ ਜਵਾਨ।
ਬੜੀ ਤਕੜੀ ਝੋਟੀ ਆ, ਵੇਖੋ ਜੀ, ਇਹ ਵੇਖੋ, ਉਹਨਾਂ ਨਾਲੋਂ ਕਿਤੇ ਵੱਡੀ ਝੋਟੀ ਹੈ ਜੀ।
ਆਹ ਵੇਖੋ ਜੀ, ਹਾਈਟ ਦੇਖੋ ਦੋਸਤੋ, ਹਾਈਟ ਵੇਖੋ, ਪੂਰੀ ਹਾਈਟ ਆ।
ਨੋਕ ਵਾਲਾ ਥਣ ਲੱਗਾ ਵੀਰ ਜੀ, ਵੇਖੋ ਕਿੱਡੇ ਸਫਾਈ।
ਤੇ ਥਣ ਵੀ ਬਿਲਕੁਲ ਤੁਸੀਂ ਵੇਖੋਗੇ, ਆਹ ਵੇਖੋ ਜੀ, ਠੀਕ ਆ। ਲਹੂ ਪਿੱਤ ਵਿੱਚ ਜਿਹੜੀ ਦੋਸਤੋ ਝੋਟੀ ਆ, ਤੇ ਜਿਹੜਾ ਦੁੱਧ ਇਹਨੂੰ ਨਾਰਮਲ ਕਰਨਾ ਚਾਹੀਦਾ, ਜਿੰਨਾ ਵੀ ਆਪਾਂ ਕਹਿ ਲਈਏ ਓਨਾ ਹੀ ਥੋੜਾ, ਠੀਕ ਆ।
ਉਹਨਾਂ ਹੀ ਥੋੜਾ ਜਿੰਨਾ ਦੱਸ ਕੇ।
ਬਾਕੀ ਸੇਵਾ ਦਾ ਦੁੱਧ ਹੁੰਦਾ ਹਰ ਵਾਰ ਦੀ, ਯਾਰ ਆਪਾਂ ਕਹਿ ਦਈਏ ਵੀ ਸੇਵਾ ਦੇ ਦੁੱਧ ਡਿਪੈਂਡ ਹੁੰਦਾ, ਠੀਕ ਆ। ਜਿਹੜਾ ਵੀਰ ਜਿੰਨੀ ਕਰ ਲੂਗਾ ਸੇਵਾ, ਇਹੋ ਜਿਹੀ ਝੋਟੀ ਨੂੰ ਜੇਕਰ ਦੋਸਤੋ 12-13 ਲੀਟਰ ਵੀ ਕਹਿ ਦਈਏ ਤਾਂ ਉਹ ਵੀ ਥੋੜਾ। ਬਾਕੀ ਹੋ ਸਕਦਾ ਵੀ 11-12 ਲੀਟਰ ਦੀ ਚਵਾਈ ਕਰਵਾ ਦੇ, ਠੀਕ ਆ।
ਵੱਧ ਹੀ ਕਰਵਾਓ, ਘੱਟ ਨਹੀਂ ਕਰਵਾਉਣਾ।
ਤੇ 11-12 ਲੀਟਰ ਅੱਜ ਦੇ ਸਮੇਂ ਕਹਿ ਦੇਣਾ ਵੱਡੀ ਹੋਰ ਗੱਲ ਆ, ਬਾਕੀ ਭਾਂਡੇ ਵਿੱਚ ਪੈ ਜੇ 11-12 ਲੀਟਰ ਦੁੱਧ ਬਹੁਤ ਕਹਿੰਦਾ ਕਹਾਉਂਦਾ ਦੁੱਧ ਆ ਦੋਸਤੋ। ਆਹ ਵੇਖੋ ਫੇਸ ਦੀ ਕੁਆਲਿਟੀ, ਸਿੰਗਾਂ ਦੀ ਬਣਤਰ ਵੇਖੋ ਜੀ। ਦਿਨ ਇਹਦੇ ਵਿੱਚ ਸੁਖਬੀਰ 10 ਕੁ ਬਾਕੀ ਹੈ?
ਹਾਂਜੀ, ਇਹਦੇ ਵੀ 10 ਦਿਨ ਬਾਕੀ ਆ ਵੀਰ ਜੀ।
10 ਦਿਨ ਬਾਕੀ ਹੈ।
ਇਹਦੇ ਵੇਖੋ ਥਣਾਂ ਦਾ ਵਿਰਲਾ ਉੱਪਰ ਵੀਰ ਜੀ।
ਆਹ ਵੇਖੋ ਵੇਣ ਵੂਣ ਵੇਖੋ ਦੋਸਤੋ, ਮਿਲਕ ਵੇਣ ਵੀ ਇਕੱਲੀ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਆਪਾਂ ਕਹਿ ਦਈਏ ਵੀ ਹਨਾ ਵੀ ਦੇਹ ਦਾ ਕੁਛ ਨਾ ਹੋਵੇ ਤੇ ਆਪਾਂ ਕੀ ਹੈ ਮਿਲਕ ਵੇਣ। ਆਹ ਵੇਖੋ ਥਣ ਥੂਣ ਪੂਰਾ ਸਾਈਜ਼ ਵੇਖੋ, ਕਰੋ ਚੈੱਕ। ਘਰੇ ਬੈਠੇ ਜਿਹੜਾ ਦੋਸਤੋ ਤੁਸੀਂ ਸੌਦਾ ਕਰੋਗੇ ਵੀ ਇਹੋ ਜਿਹੀ ਚੀਜ਼ ਸਫਾਈ ਵਾਲੀ ਅੱਜ ਤਾਂ ਤੁਹਾਡੇ ਸਾਹਮਣੇ ਜਿਹੜੀ ਪੇਸ਼ ਕਰਤੀ ਆ।
ਬਾਈ ਕੱਦ ਕਾਠ ਹੀ ਵੇਖ ਲਓ ਹਨਾ, ਆਹ ਵੇਖੋ ਕੱਦ ਕਾਠ ਵੀਰ, ਤਕਰੀਬਨ 6 ਫੁੱਟ ਦੀ ਹਾਈਟ ਆ ਤੇ 6 ਫੁੱਟ ਦੀ ਹਾਈਟ ਦੇ ਬਰਾਬਰ ਤੁਸੀਂ ਵੇਖ ਸਕਦੇ ਹੋ ਪੁੱਠਾ ਪਾਠਾ ਤੇ ਟੱਚ ਕਰਦੇ ਆ, ਠੀਕ ਆ।
ਮੇਰੇ ਕੋਲ 6 ਫੁੱਟ ਹਾਈਟ ਆ ਵੀਰ। ਹਾਂਜੀ,
ਖੁੱਡੇ ਖਾਡੇ ਕਿੱਥੇ ਟੱਚ ਕਰਦੇ, ਸ਼ੋਲਡਰ ਨਾਲ ਟੱਚ ਹੁੰਦੇ ਆ। ਤੇ ਬਾਈ ਸੁਖਵੀਰ ਇਹਨੂੰ ਖੋਲ੍ਹ ਕੇ ਦਿਖਾਈਏ ਭਰਾ।
4-3-4 ਸਾਲ ਛੱਡ ਕੇ ਰੋਜ਼ ਆਉਂਦੇ।
ਹਵਾਨਾ ਜਿਹੜਾ ਦੋਸਤੋ ਬਿਲਕੁਲ ਪੱਧਰ, ਥਣ ਥੁਣ ਦਾ ਸਾਈਜ਼ ਚੰਗਾ ਹੈਗਾ, ਬਿਲਕੁਲ ਮੁੱਠੀ ਵਾਲਾ ਥਣ। 10 ਦਿਨ ਬਾਕੀ ਹਜੇ ਸੂਣ ਦੇ ਵਿੱਚ। ਹਾਈਟ ਕੱਦ ਜਿਹੜੀ ਫੁੱਲ ਆ ਦੋਸਤੋ, ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਜਿਹੜੀ ਨਾਰਮਲ ਮੀਡੀਅਮ ਹਾਈਟ ਵਾਲੀ ਹੋਈ ਉਹਨੂੰ ਮੀਡੀਅਮ ਕਿਹਾ ਜਾਊਗਾ, ਕਿਉਂਕਿ ਦੂਰੋਂ ਨੇੜੇ ਆਉਣਾ, ਠੀਕ ਆ।
ਆਪਣੀਆਂ ਸਾਰੀਆਂ ਹਾਈਟ ਦੀਆਂ ਝੋਟੀਆਂ ਵੱਡੀਆਂ ਜੀ, ਛੋਟੀ ਮੋਟੀ ਨਹੀਂ।
ਵੱਡੀਆਂ ਝੋਟੀਆਂ ਨੇ। ਮੀਡੀਅਮ ਜਿਹੜੀ ਪਹਿਲੇ ਨੰਬਰ ਵਾਲੀ ਆ ਇਹ ਮੀਡੀਅਮ ਦੇ ਨਾਲ ਟੱਚ ਕਰਦੀ ਆ। ਬਾਕੀ ਉੱਪਰ ਜਿਹੜੀ ਦੂਜੇ ਨੰਬਰ ਦੀ ਦਿਖਾਈ ਹੈ ਮੀਡੀਅਮ ਤੋਂ ਪਲੱਸ ਜਾਂਦੀ ਪਈ ਆ। ਜਿਹੜੀ ਤੀਜੇ ਨੰਬਰ 'ਤੇ ਦਿਖਾਈ ਆ ਇਹ ਬਿਲਕੁਲ ਫੁੱਲ ਹਾਈਟ ਦੇ ਵਿੱਚ ਆ, ਠੀਕ ਆ। ਤੇ ਨਵੀਂ ਝੋਟੀ ਆ, ਦੂਜਾ ਸੂਆ ਸੂਣਾ। ਇਹਦਾ ਮੁੱਲ ਵੀ ਲੈ ਤੇ ਕੀ ਕਰਦੇ ਆ?
ਮੁੱਲ 90 ਵੀਰ ਜੀ, 88,000 ਦੀ ਹਾਂ ਨਾ ਜੀ।
88,000 ਦੀ।
ਹਾਂਜੀ,
88,000 ਚ ਕਰੀਏ ਕੋਈ ਮਾਨਤਾਨ ਹੋਰ?
ਥੋੜਾ ਬਹੁਤ ਕਰ ਦਾਂਗੇ ਜੀ।
ਜ਼ਰੂਰ ਕਰਨਾ ਜੀ।
ਹਾਂਜੀ, ਜ਼ਰੂਰ ਕਰਾਂਗੇ, ਤੁਹਾਡੇ ਕਹਿਣ ਤੇ 1000 ਹੋਰ ਕਰ ਦਾਂਗੇ।
ਹਾਂ ਚਲੋ ਚਲੋ, ਖਿੱਚ ਕੇ ਆਪਾਂ ਰੱਖਣਾ ਕੰਮ ਨੂੰ, ਮਤਲਬ ਇਹ ਆ ਵੀ ਮਾਨਤਾਨ ਭਰਾ ਕੋਈ ਇਹ ਨਾ ਕਵੇ ਵੀ ਯਾਰ ਚੀਜ਼ ਉੱਥੇ ਗਏ ਸੀ ਹੁਣ ਮੁੜਨਾ ਪੈ ਗਿਆ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ।
ਤੇ ਇੱਕ ਨੰਬਰ ਵੀ ਸੁਖਬੀਰ ਵੀਰ ਦੇ ਦੇ, ਕਿੰਨੇ ਨੰਬਰ ਸੰਪਰਕ?
ਮੇਰਾ ਮੋਬਾਈਲ ਨੰਬਰ ਹੈਗਾ ਵੀਰ ਜੀ 8436734902।
ਹਾਂਜੀ ਠੀਕ ਹੈ ਜੀ,
ਇਹਦੇ 'ਤੇ WhatsApp, ਇਹਦੇ 'ਤੇ ਕਾਲਿੰਗ ਹੈ ਜੀ ਦੋਵੇਂ।
ਠੀਕ ਹੈ। ਇੱਕ ਨਵੀਂ ਅਪਡੇਟ ਦੇ ਨਾਲ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।